ਕਹਾਂ ਚੱਕ ਜਾ, ਆ ਜਾ ਬਾਈ, ਉਰੇ ਨੇੜੇ ਆ ਜਾਓ, ਓਏ ਨੇੜੇ ਆ ਜਾਓ ਸਾਰੇ। 8 10 8 10 ਬਾਈ ਬੱਕਰੇ ਤੋਂ ਪਰੇ ਹੋ ਜਾ, ਇੱਧਰ ਖੜ ਜਾਓ ਜੀ ਚੌੜੇ ਹੋ ਕੇ। ਇਧਰੋਂ ਸੈੱਟ ਵਧੀਆ ਆਉਂਦੀ ਹੈ ਫੋਟੋ ਕਿ ਧੁੱਪ ਕੰਨੀ ਇੱਧਰ ਹੋਵਾਂ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਾ, ਸਹੀ ਆਂਦੀ ਹੈ।
ਸਹੀ ਹੈ, ਬਸ ਫਿਰ ਠੀਕ ਹੈ।
ਸਹੀ ਹੈ, ਸਹੀ ਹੈ।
ਹਾਂ ਬਾਈ ਛੋਟੇ ਬਾਈ, ਤੜਕੇ ਦਾ ਕਹਿੰਦੇ ਰਾਜੂ ਬੱਕਰਾ ਵਿਕਿਆ, ਬੱਕਰੇ ਤੇ ਗਾਹਕ ਦੋ ਵਾਰੀ ਤੇਰੇ ਤੇ ਮੁੜ ਵੀ ਗਏ। ਪਹਿਲਾਂ ਵੀ ਮੈਨੂੰ ਪਤਾ ਵੀ ਕੀ ਲੱਗਿਆ, ਸਾਰੀ ਮੰਡੀ ਦਾ ਮੈਨੂੰ ਪਤਾ ਹੁੰਦਾ ਵੀ ਕਿੱਥੇ ਕੀ ਹੋ ਰਿਹਾ, ਕਿਵੇਂ ਕਿਤੇ ਫਿਰਦਾ ਹੁੰਦਾ। ਪਾਣੀ ਦੀ ਤਾਂ ਡੱਡੂ ਨੂੰ ਆਵਾਜ਼ ਆਈ ਜਾਂਦੀ ਹੈ, ਪਾਣੀ ਕਿੱਧਰ ਹੈ।
ਵੀਰੇ ਜਿਹੜੇ ਸਿੰਘ ਸੁੰਗ ਬਣਾਉਂਦੇ ਵੀਰੇ, ਉਰੇ ਪਰਚਾ ਕਰਦੇ ਆ।
ਹੁਣ ਮੈਨੂੰ ਇਹ ਦੱਸ ਬੱਕਰਾ ਵੇਚਣਾ ਕਿੰਨੇ ਦਾ? 60 60 ਸੁੱਟ ਨਹੀਂ
ਸਿੰਘ ਬਣਾਉਣ ਵਾਲਾ ਵੀਰ, ਸਿੰਘ ਬਣਾਉਣਾ ਵੀਰੇ, ਆਇਆ ਹੋਇਆ ਇੱਧਰ ਕਾਊਂਟਰ ਤੇ ਆਇਆ ਕਾਊਂਟਰ ਤੇ।
ਫਿਰ ਤਾਂ ਗਲਤ ਹੈ, ਫਿਰ ਤਾਂ ਪਕਾਈ ਮਾਰਨਾ ਮੇਰਾ ਕੋਈ ਫਾਇਦਾ ਨਹੀਂ। ਕਿਉਂ ਆ ਜਵਾਕ ਨੂੰ ਬੱਕਰਾ ਲੈ ਕੇ ਦੇਣਾ, ਬਰੀਡਿੰਗ ਵਾਸਤੇ ਲੈ ਕੇ ਦੇਣਾ।
ਇੱਕ ਬੱਕਰੇ ਦੇ ਸਿੰਘ ਬਣਾਉਣਾ ਵੀਰੇ ਆਈ ਕਾਊਂਟਰ ਤੇ।
ਦੇਖੋ, ਤੁਸੀਂ ਦੱਸ ਦੋ।
ਬਾਕੀ ਮੈਂ ਤਾਂ ਰੋਟੀ ਕਹਿ ਕੇ ਇਥੋਂ ਲੈਣੀ ਹੈ, ਕਹਿ ਕੇ ਤੇਥੋਂ ਲੈਣੀ ਹੈ।
ਟੋਂਗਲ ਮੰਡਾ
ਕਿਉਂ ਮਹਾਰਾਜ ਪੰਡਤ ਜੀ, ਠੀਕ ਹੈ ਗੱਲ? ਤੇਰੇ ਨਾਲ ਦਾ ਹੈਗਾ ਕੋਈ ਬੱਕਰਾ ਫੜਨ ਵਾਲਾ ਨਾਲ ਦਾ ਹੈਗਾ? ਮੈਨੂੰ ਇੱਧਰ ਹੋ ਕੇ ਰਸਤਾ ਦੱਸ ਦੇ ਮਾੜਾ ਜਿਹਾ, ਕੱਲੇ ਨੂੰ ਬਾਈ ਹੋਵੇ ਤਾਂ ਕਹਿੰਦਾ 55 ਦਾ ਦੇਣਾ। ਆਹੀ ਗੱਲ ਆ ਬਈ, ਕੋਈ ਤੇਰੇ ਨਾਲ ਚੋਰੀ ਤਾਂ ਨਹੀਂ ਕਰੀ, ਠੱਗੀ ਤਾਂ ਨਹੀਂ ਕਰੀ। ਇੱਧਰ ਮੂੰਹ ਕਰ, ਕੈਮਰੇ ਕੰਨੀ ਕਰਨਾ ਹਲ ਜਾਂਚ ਕੇ ਕਰਾ। ਉਰੇ ਆ ਬਾਈ, ਕਿੱਥੇ ਤੇਰਾ ਸੁਨਾਦਾ? ਉਰੇ ਆ ਜਾ ਬਾਈ, ਪਿੱਛੋਂ ਐ ਨਾ ਕਹਦੀ ਪਤਾ ਨਹੀਂ ਕੋਈ ਗੱਲ ਕਰੀ ਇਹਦੇ ਨਾਲ। ਮੈਨੂੰ ਤੂੰ ਹਾਰੇ ਨਰੈਣ, ਕਿਸੇ ਤੋਂ ਆਪਾਂ ਨੇ ਕਹਿ ਕੇ ਲੈਣਾ ਜੋ ਕੁਛ ਲੈਣਾ, ਕੁਰੜੀ ਜ਼ਰੂਰ ਨਹੀਂ ਬਣਾਉਣਾ। ਕਰਦੇ ਆ ਆਰ ਪਾਰ ਦੀ ਕੁਸ਼ਤੀ, ਜੇ ਤੂੰ ਥੱਲੇ ਜਾਏ ਉੱਤੇ ਮਨਜ਼ੂਰ ਹੈ? ਕਿਤੇ ਮੇਰੇ ਨਾਲ ਗੱਲ ਪੈ ਪਵਾ ਦੀ ਸਿਆਪਾ ਢੋਲ ਵਜਾ ਕੇ, ਮੈਨੂੰ ਫਿਰ ਉੱਠਣਾ ਪੈ ਜੂ। ਇਹ ਛੱਡਦਾ ਨਹੀਂ ਮੈਂ ਮੰਡੀ ਦੇ ਅੰਦਰ ਚ ਰੁਪਈਆ ਵੀ ਨਹੀਂ ਮਿਲ ਰਿਹਾ। ਖੜਾ ਰੁਪਈਆ ਵਾਲਾ ਬੰਦਾ ਮਿੰਟੂ ਪੰਡਤ। ਕਿਉਂ ਲਾਵੇਂਗਾ ਫੁੱਲ ਚੜੀਆਂ? ਪੈਸੇ ਵਾਲੇ ਵੀ ਮੇਰੇ ਬੋਡੀਗਾਰਡ ਵਾਧੂ ਨੇ। ਮੇਰੀ ਸੁਣ ਲੈ ਗੱਲ, 35,000 ਦਾ ਬੱਕਰਾ ਦੇ।
ਨਹੀਂ ਨਹੀਂ ਨਹੀਂ,
ਹੋਰ ਅੰਕਲ ਕਿੱਥੇ ਜਾਊ, ਕਿਹੜੇ ਰਸਤੇ
35 ਤਾਂ ਮੈਨੂੰ ਬਾਈ ਪਹਿਲਾਂ ਹੀ ਕਹਿ ਗਏ, ਕਹਿ ਗਏ ਪਹਿਲਾਂ ਹੀ।
ਪਤਾ ਮੈਨੂੰ। ਫਿਰ ਹੁਣ ਤਾਂ ਦੇਣਾ ਕਿੰਨੇ ਦੇ? ਇੱਕੋ ਦੱਸ ਨਾ, ਇੱਕੇ ਨਵੇੜਾ।
ਤੈਨੂੰ ਦੱਸਿਆ ਨਾ ਕੋਈ ਕੋਈ ਯਾਰ ਕੰਮ ਹੋਰ ਤੇ 50 ਤੂੰ ਉੱਠਿਆ।
ਨਹੀਂ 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 ਨਹੀਂ, ਉੱਥੇ ਨਹੀਂ ਜਾਂਦੀ ਕਹਾਣੀ। ਇੱਕ ਸੁਰ ਚ ਬੀਨ ਵਜਾ ਦੇ
ਇੱਕ ਵੀ ਜ਼ਿਆਦਾ 45,000 ਵੀ।
ਇੱਕ ਚ ਬਿਲਕੁਲ ਨਹੀਂ। ਇਹ ਜਵਾਕ ਨਹੀਂ ਮਾਰਨਾ, ਮੇਰੇ ਤੇ ਕਿੱਡਾ ਭਰੋਸਾ ਕਰਿਆ। ਠੀਕ ਹੈ ਗੱਲ?
ਮੈਂ 60 ਮੈਂ 15 ਘਟਾਤਾ ਫਿਰ।
ਉਹ ਤੂੰ ਜਮੀ ਨਾ ਦੇ ਯਾਰ, ਰੱਖ। ਦਲਾਲੀ ਵੀ ਲੈਣੀ ਹੈ, ਹਾਥੀ ਦੀ ਲਿੱਦ ਖਾਵੇ ਜੇ ਸਮਾਰ ਕੇ ਢਿੱਡ ਤਾਂ ਪਰੇ।
ਦੇਖੋ, ਲੈਣੀ ਲੈਣੀ ਹੈ।
ਲੈਣੀ ਹੈ, ਕਹਿ ਕੇ ਲੈਣੀ ਹੈ, ਕੋਈ ਤੇਰੇ ਨਾਲ ਮੈਂ ਕੋਈ ਲੁੱਕ ਨਹੀਂ ਕਰਦਾ। ਬੱਕਰਾ ਲਊਂ ਕੁੱਟ ਕੇ ਸੌਦਾ। ਠੀਕ ਹੈ ਗੱਲ? ਕੇਸ ਮੇਰੇ ਕਰੜੇ ਹੀ ਹੁੰਦੇ ਨੇ, ਚਾਹੇ ਸਾਲਾ ਗੁਰਦਾਸ ਮਾਨ ਦੇ ਖਾੜੇ ਚੋਂ ਲਵਾਵੇ ਨਾ ਲਵਾਵੇ ਅਗਲਾ, ਖਾਲੀ ਮੁੜ ਜੂ ਮੈਂ 200 ਰੁਪਏ ਦੀ ਚਾਹ ਪੀ ਕੇ। ਵੇਚਦੇ ਆ 1.60 ਚ, 2 ਘੱਟ 40 ਦਾ।
ਉਹ ਠੀਕ ਆ ਫਿਰ ਹੁਣ ਤਾਂ।
ਕਿਉਂ ਪੰਡਤਾ ਕੀ ਕਰਾਂ,
ਠੀਕ ਆ, ਠੀਕ ਆ, ਲੋਟ ਆ ਹੁਣ।
ਛੱਡਦੀ ਕੇਸ ਵਿਚਾਲੇ ਕਬਰੀ ਕਰੀਏ।
ਪੱਕਾ ਪੱਕਾ ਮੁੱਲ, ਪੱਕਾ ਮੁੱਲ ਨਾਲ ਛੱਡ ਦੂੰਗਾ ਮੈਂ।
ਵੀਰੇ, ਸਿੰਘ ਵਾਲਾ ਵੀਰੇ ਕਾਊਂਟਰ ਆਇਆ ਵੀਰੇ, ਸਿੰਘ ਬਣਾਉਣ ਵਾਲੇ ਬੱਕਰੀ ਦਾ
ਓ ਚੁੱਪ ਕਰ ਜਾ। ਇੱਕ ਘੱਟ 40 ਦਾ ਦਿੰਨੇ ਤੇ ਚੱਕ ਪੂਰਾ 40 ਦਾ।
ਸਿੰਘ ਵਾਲਾ ਵੀਰੇ, ਸਿੰਘ ਵਾਲਾ। ਮਾਰੂ ਬੁਰਜ ਮਾਨਸਾ ਦਾ ਵੀ ਸੰਪਰਕ ਕਰੋ, ਕਾਊਂਟਰ ਤੇ ਕਿੱਥੇ ਹੈ ਮਾਰੂ ਬੁਰਜ ਮਾਨਸਾ?
ਉਹ ਠੀਕ ਆ, ਹੁਣ ਤਾਂ ਬਹੁਤ
ਖੁਸ਼ ਹੈ ਨਾ?
ਮਾਰੂ ਬੁਰਜ ਮਾਨਸਾ,
ਖੁਸ਼ ਸੱਤ ਵਾਰੀ ਕਹਿ।
ਹਾਂ, ਖੁਸ਼ ਆ, ਖੁਸ਼ ਹੈ ਜੀ।
ਪਾ ਮੁੰਡੇ ਦੇ। ਕਿਉਂ ਹੈ ਤੈਨੂੰ ਮਹਿੰਗਾ ਤਾਂ ਨਹੀਂ? ਪੁੱਛ ਲੈ, ਕੋਈ ਚੋਰੀ ਕਰੀ ਤੇਰੇ ਨਾਲ ਬਈ, ਠੱਗੀ ਮਾਰੀ? ਮਹਿੰਗਾ ਤਾਂ ਨਹੀਂ? ਮਹਿੰਗਾ ਮੈਨੂੰ ਛੱਡ ਦੇ, ਮੈਂ ਖੜਾ। ਕੱਲ ਨੂੰ ਕਮੈਂਟਾਂ 'ਚ ਮੈਨੂੰ ਐ ਨਾ ਕਹਦੀ ਰਾਜੂ ਨੇ ਕੇਸ ਕਰੜਾ ਕਰਤਾ। ਹੁਣੀ ਕਹਿ ਦੀ ਮਨਜ਼ੂਰ ਹੈ ਨਹੀਂ? ਬੱਕਰਾ ਫੜ, ਸਾਈ ਤੇਰੀ ਤੇਰੇ ਲਵੇ ਹੈ। ਕਿਉਂ ਜੀ? ਰੁਪਈਏ ਦੇ ਪੇਮੈਂਟ ਕਰ, ਕੱਢ ਸਾਈ, ਕੱਢ ਪੇਮੈਂਟ, ਗਿਣ ਕੇ ਦੇਵਾਂ।
ਮਾਰੂ ਬੁਰਜ ਮਾਨਸਾ ਵੀ ਜਿੱਥੇ ਵੀ ਆਏ ਕਾਊਂਟਰ ਤੇ ਆ ਕੇ ਸੰਪਰਕ ਕਰੇ। ਮਾਰੂ ਬੁਰਜ ਮਾਨਸਾ
ਲਿਖਾਈ ਕਰਾ ਦੀ ਖੁਸ਼ ਹੋ ਕੇ ਮੁੰਡੇ ਨੂੰ, ਚਾਹੇ ਦੇ ਦੇ 100 ਰੁਪਈਆ।
ਆ ਜਾਓ ਵੀਰੇ, ਆ ਜਾਓ।
ਕਿਉਂ ਬੰਨੇ ਕੁਰੀ ਪਸ਼ੂ ਨਹੀਂ ਦੇਈਦਾ, ਮਾੜਾ ਹੁੰਦਾ। ਉਹ ਸਾਰੀ ਫੜਾ ਮੈਨੂੰ ਰਾ, ਤੂੰ ਤਾਂ ਘੰਟਾ ਲਾ ਦੇਗਾ। ਕਰ ਕਰ ਹੱਥ ਵੀਡੀਓ ਲਾ ਮੁੰਡਿਆ। ਚੱਕ 2 3 4 5 6 7 8 9, ਮੂੰਹ ਨਾ ਮਾਰ ਜੀ। 10 11 12 13 14 15 16 17 18
ਸਿੰਘ ਵਰਦੇ ਬੱਕਰੇ ਦੇ ਸਿੰਘ, ਸਿੰਘ
19 20
ਮਾਰੂ ਬੁਰਜ ਮਾਨਸਾ ਦਾ ਕਾਊਂਟਰ ਤੇ ਆ ਕੇ ਸੰਪਰਕ ਕਰੋ ਵੀ। ਮਾਰੂ ਬੁਰਜ ਮਾਨਸਾ ਵਾਲੇ
23 24 25 26 27 28 29 30 30 29 30 34 35।
ਸਿੰਘ ਵਾਲਾ ਵੀ ਵੀਰੇ, ਸਟੇਟ ਤੇ ਸਿੰਘ ਵਾਲਾ ਵੀਰੇ।
30। ਕਿੰਨੇ ਹੋ ਗਏ ਵੀ? ਇਹ ਕਿੰਨੇ ਹੋ? 38, 45, 40, ਪੂਰੇ 40 ਹੋ ਗਏ ਜੀ। ਦੁਬਾਰਾ ਗਿਣ ਲੈ, ਚੈੱਕ ਕਰ ਲੈ। ਲਓ ਜਨਾਬ, ਪੇਮੈਂਟ ਸੰਭੋ, ਦੁਬਾਰਾ ਗਿਣ ਲਓ ਜੀ, ਚੈੱਕ ਕਰ ਲੈ।
ਚੈੱਕ ਕਰ ਲਾ।
ਹੁਣ ਮੈਂ ਜ਼ਿੰਮੇਦਾਰ ਹਾਂ, ਇਹਦੀ ਜ਼ਿੰਮੇਦਾਰ, ਉਦੋਂ ਬਾਅਦ ਅਸੀਂ ਕੋਈ ਜ਼ਿੰਮੇਦਾਰ। ਕਿਉਂ ਜੀ?
ਸਹੀ ਹੈ।
ਖਰਾ ਖੋਟਾ ਮੈਂ ਖੜਾ ਹੈ
ਸਹੀ ਹੈ ਰਾਜੂ ਯਾਰ, ਤਨਖਾਹ ਕੇ ਹੋਇਆ ਕੰਮ ਪੂਰਾ।
ਨਾ ਜੀ। ਆਪਾਂ ਗਲਤ ਕੰਮ ਕਰਦੇ ਨਹੀਂ ਹੈਗੇ। ਕੀ ਲੋੜ ਹੈ ਗਲਤ ਕੰਮ ਕਰਨ ਦੀ? ਸਾਰੇ ਦਿਨ ਦੀ ਮੈਂ ਵੀਡੀਓ ਮੇਰੇ ਚੈਨਲ ਦੀ ਇੱਕ ਬਣਾ ਲਈ, ਮੇਰੇ ਤੇ ਚਾੜੂ, ਐਨ ਕੋਕੇ ਲਾ ਕੇ ਬਣਾਈ ਹੈ ਵੀਡੀਓ ਦਾ ਕੀ ਹੈ? ਵੀਡੀਓ ਤਾਂ ਬੰਦੇ ਬੰਦੇ ਜ਼ਬਾਨ ਮਰ ਜੇ ਇੱਕੋ ਹੀ ਬਹੁਤ ਹੁੰਦੀ ਹੈ ਵੀਡੀਓ ਤਾਂ। ਸੌਦੇ ਤਾਂ ਮੈਂ ਹੀ ਬਥੇਰੇ ਕਰਾ ਦਾਂ।
ਵੀਰੇ ਮੁੱਲ ਦਾ ਭੇਡਾਂ ਬੱਕਰੀਆਂ ਲਿਆ ਕਰੋ ਵੀਰੇ, ਕਿਰਪਾ ਕਰਕੇ ਬੇਨਤੀ ਹੈ ਵਪਾਰੀ ਭਾਈਆਂ ਨੂੰ।
ਪੂਰਾ 40 ਹੈ। ਲੈ ਵੀ ਗੱਲ ਸੁਣ ਲਓ ਸਾਰੀ ਜਨਤਾ, ਹੱਥ ਬੰਨ ਕੇ, ਪਬਲਿਕ ਹੈ ਰੱਬ ਵਰਗੀ ਹੁੰਦੀ ਹੈ। ਮੁੰਡਿਆ ਤੂੰ ਦਾ ਵੀ ਬੱਕਰਾ ਲੈ ਜਾਂਦਾ, ਮੰਨਦਾ ਗੱਲ? ਮੈਂ ਰੁਪਈਏ ਪਾਉਂਦਾ ਬਾਈ, ਮੁੰਡਾ ਲੈਂਦਾ, ਔਰ ਬੱਕਰਾ ਮੇਰਾ ਖਰੀਦਿਆ ਹੋਇਆ ਇਹ ਝੱਲਦਾ ਜ਼ਰੂਰ। ਤੈਨੂੰ ਮਰਨ ਤਾਂ ਨਹੀਂ ਦਿੱਤਾ, ਤੇਰਾ ਫਾਇਦਾ ਕਰਾਇਆ, ਇਹ ਬੰਦੇ ਨੂੰ ਵੀ ਨਹੀਂ ਮਰਨ ਦਿੱਤਾ। ਡੰਗਰ ਅਗਲੇ ਦਾ ਹਿਸਾਬ ਨਾਲ ਵਿਕਿਆ ਹੈ, ਜਿੰਨੇ ਕੁ ਦਾ ਪਸ਼ੂ ਤੇ। ਮੈਂ ਤਾਂ ਉਸ ਗੱਲ ਮੰਨਦਾ ਬੰਦੇ ਨੂੰ ਵੀ ਨਹੀਂ ਮਰਨ ਦਿੱਤਾ। ਡੰਗਰ ਅਗਲੇ ਦਾ ਹਿਸਾਬ ਨਾਲ ਵਿਕਿਆ ਹੈ, ਜਿੰਨੇ ਕੁ ਦਾ ਪਸ਼ੂ ਤੇ। ਮੈਂ ਤਾਂ ਉਸ ਗੱਲ ਮੰਨਦਾ ਬੰਦੇ ਨੂੰ ਵੀ ਨਾਲ ਤਾਂ ਵਪਾਰੀ ਬਚਿਆ ਰਹੇ, ਨਾਲੇ ਖਰੀਦਣ ਵਾਲਾ ਬਚਿਆ ਰਹੇ। ਕਿਉਂ ਜੀ? ਕਿਸੇ ਨੂੰ ਘਾਟਾ ਨਾ ਪਵੇ। ਉਹੀ ਮਰਵਾਉਣ ਦਾ ਵੀ ਕੋਈ ਫਾਇਦਾ ਨਹੀਂ, ਇਹਨੂੰ ਵੀ ਗਰੀਬ ਨੂੰ ਨਹੀਂ ਮਰਵਾਇਆ। ਜਿੰਨੇ ਦਾ ਅੱਜ ਦੀ ਤੇਜ਼ੀ ਤੀ, ਉਸ ਹਿਸਾਬ ਦੇ ਨਾਲ ਤੇਰਾ ਪਸ਼ੂ ਵਿਕ ਗਿਆ ਜੀ। ਕੋਈ ਧੋਖਾਬਾਜ਼ੀ ਤਾਂ ਨਹੀਂ ਇਹ ਮੰਡੀ ਦੇ ਅੰਦਰ ਹੋਈ?
ਹਾਂ, ਕੋਈ ਧੋਖਾ ਨਹੀਂ।
ਕਹਿ ਨਹੀਂ 100 ਰੁਪਏ ਲਿਖਾਈ ਕਰਾ ਦੇ ਮੁੰਡੇ ਨੂੰ।
100 ਹੀ ਦੇ ਦੇ ਪਰਚੀ ਫੜਾ ਦੇ।
ਤੇ 100 ਹੀ ਦੇ ਦੇ, ਪਰਚੀ ਆਪੋ ਆਪਦੀ ਕਰਾ ਲਿਓ। ਪਰਚੀ ਲੈ ਕੇ ਜਾਈਂ ਬਈ, ਊਂ ਲੰਘਣ ਨਹੀਂ ਦੇਣਾ ਗੇਟ ਤੇ, ਠੀਕ ਹੈ? ਇਹਨੂੰ ਬੋਚ ਕੇ ਆਪਦੇ ਨੂੰ ਫੜ, ਗੱਡੀ 'ਚ ਚਾੜ। ਬਾਈ ਕੈਮਰਾ ਕੱਟ ਕੇ ਬੰਦ ਫੜ।